ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਹਾਂਜੀ, ਅੱਜ ਤੁਹਾਡੇ ਵਾਸਤੇ ਆਪਾਂ ਦੂਜਾ ਸੂਆ ਸੂਈ ਐਚ ਵੱਛੀ ਲੈ ਕੇ ਆਏ ਆ। ਮਗਰ ਇਹਨੇ ਵੱਛੀ ਨੂੰ ਜਨਮ ਦਿੱਤਾ, ਤੁਸੀਂ ਦੇਖ ਸਕਦੇ ਹੋ ਵੱਛੀ ਨੂੰ ਜਨਮ ਦਿੱਤਾ ਗਾ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। Sidhu Dairy Farm Kalala ਤੋਂ ਆਪਾਂ ਵੀਡੀਓ ਕਵਰ ਕਰ ਰਹੇ ਆ। ਅੱਜ ਆਪਾਂ 30 ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਦੂਜਾ ਸੂਆ ਵੱਛੀ ਸੂਈ ਆ। ਪਹਿਲੇ ਸੂਏ ਨੇ 27-28 ਕਿਲੋ ਦੁੱਧ ਦਿੱਤਾ ਗਾ। ਇਸ ਵਾਰੀ ਚਾਹੇ ਤੁਸੀਂ 30 ਮੰਨ ਕੇ ਲੈ ਲਓ, ਚਾਹੇ 27-28 ਮੰਨ ਕੇ ਲੈ ਲਓ, ਕਿਉਂਕਿ ਵੱਛੀ ਬਰੀਡ ਦੇ ਵਿੱਚ ਫੁੱਲ ਆ। ਬਾਕੀ ਤੁਸੀਂ ਦੇਖੋ ਬਿਊਟੀ ਵੱਛੀ ਦੀ, ਬਾਕੀ ਥਣ ਵੀ ਮੇਨ ਗੱਲ ਹੱਥੀਂ ਚੁਆਈ ਵਾਲਾ। ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਆ ਵੀ ਆਪਾਂ ਹੱਥੀਂ ਚੁਆਈ ਵਾਲਾ ਥਣ ਲੈਣਾਗਾ। ਤੇ ਮੰਨ ਕੇ ਚੱਲੋ ਮਗਰ ਵੀ ਇਹਦੇ ਬੱਚਾ ਵੱਛੀ ਆ ਗਈ, ਤੁਸੀਂ ਦੇਖ ਸਕਦੇ ਹੋ। ਤੇ ਮੇਨ ਗੱਲ ਜਿਹੜੀ ਜੇਰ ਦੀ ਹੁੰਦੀ ਆ, ਜੇਰ ਆਪਣੇ ਘਰੇ ਪਈ ਆ। ਅੱਜ 30 ਤਰੀਕ ਨੂੰ ਇਹ ਸੂਈ ਆ, ਆਪਾਂ 30 ਤਰੀਕ ਨੂੰ ਸ਼ਾਮੀ ਵੀਡੀਓ ਕਵਰ ਕਰ ਰਹੇ ਆ। ਸੋ ਵੱਛੀ ਤੋਰ ਕੇ ਦਿਖਾਉਣੇ ਆ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਬਾਕੀ ਲੇਵੇ ਦੀ ਚੌੜਾਈ ਚੜੂਈ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ। ਸਮੀ ਪਲੀ ਵੱਛੀ ਬਹੁਤ ਚੰਗੀ ਆ। ਇੱਥੋਂ ਦੇਖੋ ਬਰੀਡ ਬਿਊਟੀ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਕੋਈ ਵਾਧੂ ਘਾਟੂ ਥਣ ਨਹੀਂ ਹੈਗਾ। ਪੋਲੀ ਤੇ ਮੋਟੀ ਚਵਾਈ ਆ, ਥਣ ਬਹੁਤ ਸੋਹਣਾ ਲੱਗਿਆ ਹੱਥੀਂ ਚਵਾਈ ਵਾਲਾ। ਫਿਲਹਾਲ ਤੁਸੀਂ ਤੁਰਦੀ ਦੇਖੋ ਵੱਛੀ, ਬੇਂਜ ਬੂੰਜ ਬਹੁਤ ਚੰਗੀ। ਹੌਲੀ ਪੁੱਤ, ਹੌਲੀ ਹੌਲੀ। ਸੋ ਇੱਥੋਂ ਦੇਖਿਓ ਤੁਸੀਂ ਇੱਕ ਵਾਰ, ਇੱਧਰ ਨੂੰ ਗੇੜਾ ਕਢਾ ਦੇ, ਲੈ ਚਲੋ ਉੱਧਰ ਨੂੰ। ਥੋੜ੍ਹੀ ਬੱਚੇ ਨੂੰ ਤੇਜ਼ੀ ਕਰਦੀ, ਇੱਕ ਵਾਰੀ ਹੋਰ ਗੇੜਾ ਦਵਾਉਣੇ ਆ। ਉਰੋਂ ਲਿਆ ਪੁੱਤ, ਉਧਰ ਨੂੰ ਲੈ ਆ, ਪਰਾਂ ਨੂੰ ਲੈ ਆ, ਉਧਰ ਨੂੰ ਲੈ ਆ, ਸਿੱਧੀ ਤੋਰ ਦੇ ਇੱਕ ਵਾਰੀ। ਦੇਖੋ ਇੱਥੋਂ ਦੇਖੋ ਤੁਸੀਂ ਬਿਊਟੀ ਪਲੱਸ ਬਰੀਡ ਤੇ ਹਵਾਨਾ ਦੇਖੋ ਕਿੰਨਾ ਸੋਹਣਾ ਠੋਸ ਹਵਾਨਾ ਤਿਆਰ ਕੀਤਾ। ਇੱਥੋਂ ਚੈੱਕ ਕਰਿਓ। ਮੇਰੇ ਬੰਨੀ ਲਿਆ ਪੁੱਤ, ਮੇਰੇ ਬੰਨੀ ਲਿਆ ਕੇ ਅੰਦਰ ਨੂੰ ਲੈ ਜਾ, ਕੋਈ ਨਾ। ਤਾਜੀ ਸੂਈ ਆ, ਬੱਚੇ ਦਾ ਥੋੜ੍ਹਾ ਕਰਦੀ ਆ। ਸੋ ਦੂਜਾ ਸੂਆ ਸੂਈ ਆ, ਪਹਿਲੇ ਸੂਏ 27-28 ਕਿਲੋ ਦੁੱਧ ਦਿੱਤਾ। ਮੇਨ ਕੰਮ ਹੁੰਦਾ ਜੇਰ ਦਾ ਤੇ ਮਗਰ ਆ ਗਈ ਵੱਛੀ। ਧਾਰ ਪੂਰੀ ਪੋਲੀ ਤੇ ਮੋਟੀ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ ਤਾਂ ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਥਣਾਂ ਦੀ ਆਪਾਂ ਪਾਸ ਕਰਕੇ ਭੇਜਾਂਗੇ, ਕਿਉਂਕਿ ਪਹਿਲਾਂ ਵੀ ਆਪਾਂ ਬੌਲੀ ਕੱਢੀ ਇਹਦੀ, 4-5 ਕਿਲੋ ਬੌਲੀ ਕੱਢ ਚੁੱਕੇ ਆ, ਵੱਛੀ ਨੂੰ ਦੁੱਧ ਪਿਆ ਹੈਗਾ। ਸੋ ਇੱਥੋਂ ਦੇਖ ਸਕਦੇ ਹੋ ਤੁਸੀਂ ਹਵਾਨਾ ਬਹੁਤ ਸੋਹਣਾ ਠੋਸ ਤਿਆਰ ਕੀਤਾ ਗਾ। ਤੇ ਚਵਾਈ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣਾ ਵੀਡੀਓ 'ਚ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਖਾਣ ਪੀਣ ਨੂੰ ਬਹੁਤ ਖੁੱਲ੍ਹੀ ਆ, ਤੁਸੀਂ ਦੇਖ ਸਕਦੇ ਹੋ ਖਾਣ ਪੀਣ ਨੂੰ ਬਹੁਤ ਖੁੱਲ੍ਹੀ ਆ, ਕਿਉਂਕਿ ਜਿਹੜਾ ਪਸ਼ੂ ਚੰਗਾ ਖਾਊਗਾ ਉਹੀ ਚੰਗਾ ਦੁੱਧ ਦਊਗਾ। ਬਹੁਤ ਚੰਗੀ ਸੰਭੀ ਪਲੀ ਆ, ਟੌਪ ਦਾ ਨਗੀਨਾ ਹੀ ਆ ਗਿਆ ਇੱਕ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਨੂੰ ਹੱਥੀਂ ਚਵਾਈ ਵਾਲਾ ਥਣ ਚਾਹੀਦਾ ਗਾ, ਆਪਾਂ ਚੰਗੀ ਵੱਛੀ ਲੈਣੀ ਐ ਐਚਐਫ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਫੋਨ ਤੇ ਤੁਸੀਂ ਕਨੈਕਟ ਕਰਕੇ ਇਹਨੂੰ ਖਰੀਦ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ। ਸੋ ਮਾਰ ਪੁੱਤ ਧਾਰਾਂ, ਪਸਮਾ ਕਰਾ ਲਾ ਇੱਕ ਵਾਰੀ, ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਦੇਖ ਸਕਦੇ ਹੋ ਪਸਮਾ ਕਰਾ ਕੇ ਆਪਾਂ ਪਸਮਾ ਕਰਾ ਲਿਆ, ਮਾਰ ਪੁੱਤ ਧਾਰਾਂ, ਪਸਮਾ ਕਰਾ ਕੇ ਆਪਾਂ ਬੱਚਾ ਲਾ ਕੇ। ਤੂੰ ਦੇਖੋ ਇੱਥੋਂ ਦੇਖੋ ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ, ਦੇਖੋ ਸਕਿੰਟਾਂ ਦੇ ਹਿਸਾਬ ਨਾਲ 1.5 ਲੀਟਰ ਵਾਲਾ ਜੱਗ ਉੱਪਰ ਆ ਗਿਆ। ਹੁਣ ਮੂਹਰਲੇ ਥਣਾਂ ਦੀਆਂ ਮਾਰ ਦੇ ਪੁੱਤ। ਸੋ ਦੇਖੋ ਹੁਣ ਅਗਲੇ ਥਣਾਂ ਦੀਆਂ ਧਾਰਾਂ ਚੈੱਕ ਕਰੋ, ਐ ਕੋਈ ਭੂਰ ਸਰਲਾ ਨਹੀਂਗਾ, ਇੱਕੋ ਜਿਹੀ ਧਾਰ ਆ।
ਕੋਈ ਖੋਟ ਸਾਗ ਨਹੀਂ ਥਣਾਂ ਤੇ। ਦੇਖੋ, ਸਕਿੰਟਾਂ 'ਚ 1.5 ਲੀਟਰ ਵਾਲਾ ਜੱਗ ਭਰ ਗਿਆ। ਪੋਲੀ ਤੇ ਮੋਟੀ ਚਵਾਈ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ ਇਹ। ਸੋ ਤੁਸੀਂ ਵੀਡੀਓ ਤੇ ਵੀ ਸੌਦਾ ਕਰ ਸਕਦੇ ਹੋ, ਆਪਣੇ ਫਾਰਮ ਤੇ ਆ ਕੇ ਤੁਸੀਂ ਥਣ ਚੈੱਕ ਕਰਕੇ ਬੌਲੀ ਕੱਢ ਕੇ ਵੀ ਸੌਦਾ ਕਰ। ਦੇਖੋ, ਕੱਲਾ ਕੱਲਾ ਨਿਖੜਵਾ ਥਣ ਆ, ਬਾਕੀ ਮਗਰ ਬੱਚਾ ਵੀ ਵੱਛੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨੂੰ। ਧੰਨਵਾਦ ਜੀ।